ਮੱਥਾ ਟੇਕਦੇ ਆ, ਲਾਹਣੀਆਂ ਦਾ ਪਾਠ ਪੜ੍ਹਦੇ। ਪਰ 10 ਦਿਨਾਂ ਦਾ ਸਮਾਂ ਹੈ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ 10 ਦਿਨ ਪੂਰੇ ਬਾਬਾ ਬੁੱਢਾ ਸਾਹਿਬ ਦੇ ਘਰ ਰਹੇ, ਆਪ ਹੱਥੀਂ ਸੰਸਕਾਰ ਕੀਤਾ ਹੈ। ਜਿੰਨੇ ਦਿਨ ਗੁਰਮੁਖ ਪਿਆਰਿਓ ਦੁਸਹਿਰਾ ਮਨਾਇਆ ਹੈ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਭੋਗ ਤਿੱਕਰ ਗੁਰਮੁਖ ਪਿਆਰਿਓ ਗੁਰੂ ਪਾਤਸ਼ਾਹ ਜੀ ਬਾਬਾ ਬੁੱਢਾ ਸਾਹਿਬ ਦੇ ਘਰ ਗਏ ਨੇ ਤੇ ਉੱਥੇ ਹੀ ਰਹੇ ਨੇ ਤੇ 10ਵੇਂ ਦਿਨ ਸੰਪਾਪਤੀ ਕਰਕੇ, ਸੰਪੂਰਨਤਾ ਕਰਕੇ ਤੇ ਫੇਰ ਆਏ ਨੇ। ਤੇ ਅੱਜ ਗੁਰੂ ਕਾ ਸਿੱਖ ਕੀ ਕਰਦਾ ਹੈ? ਅੱਜ ਸਾਡੀਆਂ ਭੈਣਾਂ ਪਤਾ ਕੀ ਕਹਿੰਦੀਆਂ ਜੀ, ਵਧਾ ਦਿਓ ਦਿਨ, ਘਟਾ ਦਿਓ, ਜਾਂ 3 ਦਿਨਾਂ ਦਾ ਕਰ ਦਿਓ, ਚਾਰਾਂ ਦਾ ਕਰ ਦਿਓ। ਗੁਰੂ ਦੀ ਤੇ ਅਸੀਂ ਮੰਨਦੇ ਹੀ ਨਹੀਂ, ਅਸੀਂ ਆਪਣੀ ਮਰਜ਼ੀ ਕਰਦੇ ਹਾਂ। ਜੇ ਗੁਰਦੁਆਰੇ ਦਾ ਗ੍ਰੰਥੀ ਵੀ ਸੱਦ ਲਿਆ ਹੈ ਨਾ, ਤੇ ਉਹਨੂੰ ਵੀ ਨਹੀਂ ਅਸੀਂ ਪੁੱਛਣਾ ਗਾ। ਉਹਨੂੰ ਅੱਜ ਸਾਡੇ ਬਹੁਤ ਸਤਿਕਾਰਯੋਗ ਭਾਈ ਗੁਰਮੀਤ ਸਿੰਘ ਜੀ ਪ੍ਰਚਾਰਕ, ਉਹਨਾਂ ਦੇ ਅੱਜ ਮਾਤਾ ਜੀ ਚੜ੍ਹਾਈ ਕਰ ਗਏ ਨੇ। ਗੁਰਮੁਖ ਪਿਆਰਿਓ, ਚਲੋ ਮੈਂ ਇੱਥੇ ਆਉਣਾ ਸੀ, ਉੱਥੇ ਮੈਂ ਹਾਜ਼ਰੀ ਨਹੀਂ ਭਰ ਸਕਿਆ ਵਿਜੈ ਨਗਰ, ਅੱਜ ਉਹਨਾਂ ਦਾ 1 ਵਜੇ ਸੰਸਕਾਰ ਹੈ ਤੇ ਮੈਂ ਇਹਨਾਂ ਪਰਿਵਾਰਾਂ ਦੀ ਗੱਲ ਕਰਨ ਲੱਗਿਆ। ਗੁਰਮੁਖ ਪਿਆਰਿਓ, ਅੱਜ ਜਿਵੇਂ